ਸਵਾਗਤ ਹੈ ਜੀ ਤੁਹਾਡਾ Khush Bhana YouTube channel ਉੱਤੇ। ਜਿਹੜੇ ਵੀ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਾਲ ਲੱਗਾ ਬੈਲ ਦਾ ਆਈਕਨ ਪ੍ਰੈਸ ਕਰੋ ਤਾਂ ਜੋ ਹਰੇਕ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅੱਜ ਦੀ ਜਿਹੜੀ ਵੀਡੀਓ ਵੀਡੀਓ ਬਣਾਉਣ ਜਾ ਰਹੇ ਹਾਂ ਵਿਲੇਜ ਭਾਣਾ, ਡਿਸਟ੍ਰਿਕਟ ਫਰੀਦਕੋਟ, ਤੇ ਅੱਜ ਦੀ ਵੀਡੀਓ ਵਿੱਚ ਦੋ ਗਾਵਾਂ ਵਿਖਾਵਾਂਗੇ। ਬਾਕੀ ਬਣਦੀ ਡਿਟੇਲ ਦੀ ਗੱਲ ਕਰਦੇ ਹਾਂ ਬਾਈ ਨਾਲ। ਇੱਕ ਸੂਈ ਹੋਈ ਹੈ, ਇੱਕ ਗੱਭਣ। ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਂ ਜੀ ਪ੍ਰਨੀਤ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਹੈ ਜੀ, ਅੱਜ ਆਪਾਂ ਦੋ ਗਾਵਾਂ ਵਿਖਾਉਣ ਜਾ ਰਹੇ ਹਾਂ, ਹਨਾ ਜੀ?
ਹਾਂਜੀ ਬਾਈ।
ਬਾਈ ਜੀ, ਸਭ ਤੋਂ ਪਹਿਲਾਂ ਆਪਾਂ ਸੂਈ ਗਾਂ ਦੀ ਗੱਲ ਕਰਦੇ ਹਾਂ, ਇਸ ਦੀ ਕੀ ਡਿਟੇਲ ਹੈ ਜੀ?
ਬਾਈ ਜਿਹੜੀ ਸੂਈ ਵੈੜ ਹੈ ਜੀ, ਇਹ ਰਾਤ ਸੂਈ ਹੈ ਜੀ ਗਿਆਰਾਂ ਕੁ ਵਜੇ, ਜੇਰ ਜੂਰ ਪੈ ਚੁੱਕੀ ਹੈ ਜੀ, ਮਗਰ ਵੱਛੀ ਹੈ ਜੀ, ਦੇਖ ਸਕਦੇ ਹੋ ਤੁਸੀਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਵੱਛੀ ਦੇਖ ਸਕਦੇ ਹੋ ਤੁਸੀਂ, ਰਾਤ ਦੀ ਸੂਈ ਹੈ।
ਚੰਗੀ ਕੁਆਲਿਟੀ, ਵੱਛੀ ਵੀ ਚੰਗੀ ਕੁਆਲਿਟੀ ਦੀ ਹੈ ਜੀ।
ਵੱਛੀ ਵੀ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦੀ ਹੈ।
ਹਾਂਜੀ, ਜਿਹੜੀ ਗਾਂ ਹੈ ਬਾਈ ਛੇ ਦੰਦ ਹੈ ਜੀ, ਪਹਿਲਾਂ ਨੇ ਵੀਹ ਇੱਕੀ ਕਿਲੋ ਦੁੱਧ ਦਿੱਤਾ ਹੈ
ਬਾਕੀ ਠੀਕ ਹੈ ਜੀ। ਦੂਜੇ ਸੂਏ ਕਿੰਨੇ ਦੁੱਧ ਦੀ ਉਮੀਦ ਕੀਤੀ ਜਾ ਸਕਦੀ?
ਬਾਈ, ਪੱਚੀ ਪਲੱਸ ਦੁੱਧ ਦੇ ਦੂਗੀ। ਬਾਕੀ ਤੁਸੀਂ ਥਣ ਲੇਵਾ ਦੇਖ ਹੀ ਸਕਦੇ ਹੋ,
ਹਾਂਜੀ ਬਾਈ ਜੀ, ਦੇਖ ਸਕਦੇ ਹੋ ਪੱਚੀ ਪਲੱਸ ਦੁੱਧ ਦੀ ਉਮੀਦ ਕੀਤੀ ਜਾ ਸਕਦੀ ਹੈ। ਬੜਾ ਸੋਹਣਾ ਥਣ ਲੱਗਾ ਹੈ, ਬੜਾ ਸਾਫ਼ ਹਵਾਨਾ ਵੈੜ ਦਾ, ਥਣ ਬਹੁਤ ਸੋਹਣਾ ਲੱਗਾ, ਕੈਮਰਾ ਨੇੜੇ ਤੋਂ ਕਰਕੇ ਦੇਖ ਸਕਦੇ ਹੋ।
ਬਾਕੀ ਚਲਾ ਕੇ ਵਿਖਾ ਦਿੰਦੇ ਆ ਬਾਈ।
ਬਾਕੀ ਤੁਹਾਨੂੰ ਵੈੜ ਤੋਰ ਕੇ ਵਿਖਾਉਣੇ ਆ। ਪੱਚੀ ਪਲੱਸ ਦੁੱਧ ਦੀ ਉਮੀਦ ਕੀਤੀ ਜਾ ਸਕਦੀ ਹੈ। ਮਗਰ ਵੱਛੀ ਹੈ, ਬੜੀ ਸੋਹਣੀ ਵੱਛੀ ਹੈ, ਵੱਛੀ ਵੀ ਤੁਹਾਨੂੰ ਵਿਖਾਤੀ ਹੈ। ਚੱਲਦੇ ਹੋਏ ਕਰੋ ਵੈੜ ਨੂੰ ਚੈੱਕ, ਦੇਖ ਸਕਦੇ ਹੋ ਸਾਫ਼ ਹਵਾਨਾ। ਬਾਕੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਥੋੜਾ ਜਿਹਾ ਚੱਲਦੇ ਹੋਏ ਵੈੜ ਨੂੰ ਵੇਖੋ, ਕਿਰਾਂ ਦੀ ਹਵਾਨਾ ਦੇਖੋ ਵੈੜ ਦਾ, ਬੜਾ ਸਾਫ਼ ਹਵਾਨੇ ਦੀ ਵੈੜ ਹੈ। ਬਾਈ ਜੀ, ਇਸ ਅਗਲੀ ਵੈੜ ਦੀ ਕੀ ਡਿਟੇਲ ਹੈ ਜੀ?
ਬਾਈ ਜਿਹੜੀ ਵੱਛੀ ਹੈ ਜੀ, ਫਾਰਮ ਦੀ ਵੱਛੀ ਹੈ, ਆਪਣੇ ਮਿੱਤਰ ਕੋਲੋਂ ਆਈ ਹੈ।
ਹਾਂਜੀ। ਠੀਕ ਹੈ ਜੀ।
ਤੇ ਜਿਹੜੀ ਵੱਛੀ ਆ ਬਾਈ, ਬਾਈ ਖੀਰੀ ਆ ਹਜੇ।
ਠੀਕ ਹੈ, ਖੀਰੀ ਵੱਛੀ ਹੈ ਜੀ।
ਹਾਂ ਬਾਈ, ਚਾਰ ਤੋਂ ਪੰਜ ਦਿਨ ਲਊਗੀ।
ਚਾਰ ਤੋਂ ਪੰਜ ਦਿਨ ਸੂਣ ਚ ਬਾਕੀ ਹੈ।
ਹਾਂਜੀ, ਝੋਲੀ ਵੇਖੋ, ਹਜੇ ਸਪੇਸ ਪਈ ਆ।
ਸਪੇਸ ਬਹੁਤ ਜ਼ਿਆਦਾ ਪਈ ਹੈ। ਬਾਕੀ ਥਣ ਦੇਖ ਸਕਦੇ ਹੋ, ਬੜਾ ਸੋਹਣਾ ਥਣ ਹੈ, ਦੇਖ ਸਕਦੇ ਹੋ ਤੁਸੀਂ।
ਹਾਂਜੀ ਬਾਈ, ਸੋਹਣਾ ਥਣ ਹੈ ਜੀ।
ਬਾਈ ਜੀ, ਇਸ ਨੂੰ ਵੀ ਤੋਰ ਕੇ ਵਿਖਾਓ ਜੀ।
ਇਹ ਬਾਈ ਵੱਛੀ ਪੱਚੀ ਕਿਲੋ ਦੁੱਧ ਦੇਊਗੀ ਪਹਿਲਾਂ।
ਪਹਿਲਾਂ ਤੋਂ ਪੱਚੀ ਕਿਲੋ ਦੁੱਧ ਦੀ ਉਮੀਦ ਕੀਤੀ ਜਾ ਸਕਦੀ ਹੈ।
ਹਾਂ ਬਾਈ, ਦੇਊਗੀ ਬੱਚੀ,
ਚੰਗੇ ਫਾਰਮ ਚੋਂ ਆਈ ਹੈ ਬਾਈ ਦੱਸਦਾ, ਤੇ ਪੱਚੀ ਕਿਲੋ ਦੁੱਧ ਦੀ ਉਮੀਦ ਕੀਤੀ ਜਾ ਸਕਦੀ ਹੈ। ਬਾਕੀ ਚਮਕ ਦਮਕ ਬਹੁਤ ਸੋਹਣੀ ਹੈ ਵੱਛੀ ਦੀ, ਤੁਰਦੇ ਹੋਏ ਕਰੋ ਚੈੱਕ, ਭਲਾਂ ਪਾਈਆਂ ਹੋਈਆਂ, ਸਾਫ਼ ਹਵਾਨੇ ਦੀ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਥਣ।
ਬਾਕੀ ਕੁਆਲਿਟੀ ਵਾਲੀ ਚੀਜ਼ ਆ ਬਾਈ। ਬਾਕੀ ਫੇਸ ਕੁਆਲਿਟੀ ਵੇਖੋ ਬਾਈ, ਤਲਿਆਰ ਦਾ ਉੱਪਰਾ ਕਰਦੀ ਥੋੜਾ।
ਠੀਕ ਹੈ ਬਾਈ ਜੀ, ਤੋਰ ਕੇ ਲੈ ਜਾਓ ਜੀ। ਦੇਖ ਸਕਦੇ ਹੋ ਤੁਸੀਂ ਸਾਫ਼ ਹਵਾਨਾ ਵੈੜ ਦਾ, ਬੜੀ ਵਧੀਆ। ਬਾਈ ਜੀ, ਜੋ ਕਿ ਇਹਨਾਂ ਦਾ ਮੁੱਲ ਆ ਉਹ ਫੋਨ ਉੱਪਰ ਕੀਤਾ ਜਾਊਗਾ ਜੀ?
ਹਾਂ ਬਾਈ, ਫੋਨ ਉੱਤੇ ਮੁੱਲ ਕੀਤਾ ਜਾਊਗਾ।
ਠੀਕ।
ਬਾਕੀ ਜਿਹਨੇ ਲੈਣੀਆਂ ਖਰੀਦਣੀਆਂ ਹਨਾ, ਆ ਕੇ ਦੇਖ ਕੇ ਵੇਖ ਕੇ ਪਰਖ ਕੇ ਖਰੀਦ ਜਾਵੇ, ਖਰੀਦ ਕੇ ਲੈ ਕੇ ਜਾਵੇ।
ਹਾਂਜੀ ਹਾਂਜੀ।
ਸੂਈ ਵੈੜ ਆਪਦੀ ਦੋ ਟਾਈਮ ਛੱਡੋ, ਚਾਰ ਟਾਈਮ ਚੋ ਕੇ ਲੈ ਕੇ ਜਾਵੇ।
ਠੀਕ ਹੈ ਜੀ।
ਹਾਂਜੀ,
ਠੀਕ ਆ, ਤੇ ਬਾਈ ਜੀ ਆਪਣਾ ਨੰਬਰ ਦੱਸ ਦਿਓ ਜੀ।
ਨੰਬਰ ਬਾਈ ਆਪਣੇ ਦੋ ਨੰਬਰ ਆਈ, ਇਕਾਸੀ ਨੌ ਉਨਾਹਠ ਜ਼ੀਰੋ ਜ਼ੀਰੋ ਅਠਤਾਲੀ, ਇੱਕ ਆਈ ਅਠਾਨਵੇਂ ਸੱਤ ਬਿਆਸੀ ਚੌਦਾਂ ਛੇ ਚੁਤਾਲੀ, ਅਠਾਨਵੇਂ ਸੱਤ ਬਿਆਸੀ ਚੌਦਾਂ ਛੇ ਚੁਤਾਲੀ।
ਹਾਂਜੀ, ਠੀਕ ਹੈ ਜੀ, ਠੀਕ ਆ ਬਾਈ ਜੀ। ਬਾਈ ਜੀ ਤੋਂ ਬਾਈ ਜੀ ਦੇ ਨੰਬਰ ਲੈ ਲਏ ਆ। ਕੋਈ ਵੀ ਵੀਰ ਇਹਨਾਂ ਦੋਵਾਂ ਗਾਵਾਂ ਚੋਂ ਕੋਈ ਵੀ ਗਾਂ ਖਰੀਦਣਾ ਚਾਹੁੰਦਾ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦਾ। ਦੇਖ ਸਕਦੇ ਹੋ ਤੁਸੀਂ। ਬਾਕੀ ਵੀਡੀਓ ਨੂੰ ਲਾਸਟ ਤੱਕ ਵੇਖਣ ਵਾਸਤੇ ਧੰਨਵਾਦ। ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਾਲੇ ਸ਼ੇਅਰ।